ਬੇਟੇ, ਜਿਹੜੀ ਔਰਤ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਮੰਮੀ ਲੱਗਦੀ।
ਕਿਵੇਂ ਉਹਨਾਂ ਦੀ ਮੌਤ ਹੋਈ ਹੈ?
ਮੇਰੀ ਜਿਹੜੀ ਛੋਟੀ ਭਰਜਾਈ ਤੇ ਭਰਾ ਨੂੰ ਕੁੱਟਦੇ ਮਾਰਦੇ ਸੀਗੇ, ਇਹਨਾਂ ਦੀ ਵਜ੍ਹਾ ਨਾਲ ਉਹਦੀ ਮੌਤ ਹੋਈ ਹੈ।
ਕਿਵੇਂ ਹੋਈ ਮੌਤ ਉਹਨਾਂ ਦੀ?
ਇੱਕ ਦਿਨ ਪਹਿਲਾਂ ਇਹਨਾਂ ਨੇ ਕੁੱਟਿਆ ਮਾਰਿਆ ਉਹਨੂੰ। ਅਸੀਂ ਇਹਨਾਂ ਦੇ ਘਰੇ ਫੈਸਲਾ ਕਰਾਉਣ ਲਈ ਆਏ ਸੀਗੇ ਤੇ ਮੇਰੀ ਮੰਮੀ ਨੇ ਸਾਨੂੰ ਪਾਣੀ ਪਿਲਾਇਆ ਤਾਂ ਅੰਦਰ ਚਲ ਗਈ। ਬਾਅਦ ਵਿੱਚ ਅੰਦਰ ਜਾ ਕੇ ਦੇਖਿਆ ਤਾਂ ਮੰਮੀ ਲਟਕੀ ਹੋਈ ਸੀ।
ਇਹ ਕਿਸ ਦਿਨ ਦੀ ਘਟਨਾ ਹੈ ਉਹ?
ਇਹ 7 ਤਰੀਕ ਦੀ।
ਤੁਸੀਂ ਉੱਥੇ ਮੌਜੂਦ ਸੀਗੇ?
ਹਾਂਜੀ।
ਤੇ ਤੁਸੀਂ ਉਹਨੇ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਮੈਨੂੰ ਇਹ ਤੰਗ ਪਰੇਸ਼ਾਨ ਕਰਦੇ ਆ?
ਹਾਂਜੀ, ਇੱਕ ਦਿਨ ਪਹਿਲਾਂ ਮੈਨੂੰ ਫੋਨ ਕੀਤਾ ਸੀਗਾ ਕਿ ਇਹ ਮੈਨੂੰ ਕੁੱਟਦੀ ਮਾਰਦੀ ਆ, ਮੇਰੇ ਨਾਲ ਲੜਾਈ ਝਗੜਾ ਕਰਦੀ ਆ।
ਹਾਂ।
ਅਸੀਂ ਉਹਦਾ ਦੇਖਣ ਗਏ ਸੀ, ਅਸੀਂ ਕਿਹਾ ਕੋਈ ਗੱਲ ਨਹੀਂ, ਸਮਝਾ ਕੇ ਜਾਂਦੇ ਹਾਂ ਉਹਨੂੰ ਵੀ ਇੱਦਾਂ ਨਾ ਕਰ।
ਉਹ ਜਿਹੜਾ ਉਹਦਾ ਸਹੁਰਾ ਪਰਿਵਾਰ ਸੀ, ਪਹਿਲੋਂ ਹੀ ਕੁੱਟਮਾਰ ਕਰਦਾ ਸੀਗਾ?
ਨਹੀਂ, ਇਹਨੇ ਆ ਜਿਹੜੀ ਨਵੀਂ ਵਹੁਟੀ ਆਈ ਸੀ, ਇਹਨੇ ਇਹ ਕੰਮ ਕੀਤਾ, ਕੁੱਟਣ ਮਾਰਨ ਦਾ।
ਮਤਲਬ ਜਿਹੜੀ ਤੁਹਾਡੀ ਭਰਜਾਈ ਆ, ਉਹ ਤੰਗ ਪਰੇਸ਼ਾਨ ਕਰਦੀ ਸੀ?
ਹਾਂਜੀ, ਤੇ ਭਰਾ ਨੇ ਤੇ ਭਰਜਾਈ ਨੇ ਦੋਨਾਂ ਨੇ ਇਹ ਕੰਮ ਕੀਤਾ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਕਾਰਵਾਈ ਕਰਦੀ ਪਈ ਆ ਹੁਣ।
ਤੁਹਾਡੇ ਭਰਾ ਭਰਜਾਈ ਜਿਹੜੇ ਕਥਿਤ ਦੋਸ਼ੀ ਸੀ, ਉਹਨਾਂ ਤੇ ਕਾਰਵਾਈ ਪੁਲਿਸ ਨੇ ਕੀਤੀ ਹੈ ਜੀ?
ਨਹੀਂ, ਉਹ ਕਹਿੰਦੇ ਅਸੀਂ ਲੈ ਕੇ ਆਉਂਦੇ ਹਾਂ ਉਹਨਾਂ ਨੂੰ, ਜਾ ਕੇ ਕਰਦੇ ਹਾਂ ਕਾਰਵਾਈ।
ਠੀਕ ਹੈ। ਕੀ ਮੰਗ ਕਰਦੇ ਆ?
ਬਸ ਮੇਰੀ ਮੰਮੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਉਹਨਾਂ 'ਤੇ ਕਾਰਵਾਈ ਹੋਵੇ।
ਹਾਂਜੀ ਸਰ, ਜਿਹੜੀ ਔਰਤ ਵੱਲੋਂ ਸੁਸਾਈਡ ਕੀਤਾ ਗਿਆ, ਇਹ ਕੀ ਪੂਰਾ ਮਾਮਲਾ?
ਇਹ 8 ਅਗਸਤ ਦੀ ਗੱਲ ਹੈਗੀ ਹੈ। ਮੈਂ ਥਾਣਾ ਡਿਊਟੀ ਅਫਸਰ ਹਾਜ਼ਰ ਸੀਗਾ ਤੇ ਮੁਨਸ਼ੀਆਂ ਨੂੰ ਫੋਨ ਆਇਆ ਕੰਟਰੋਲ ਤੋਂ ਵੀ ਨੂਰਪੁਰ ਜਨੂਹਾ ਵਿੱਚ ਕਿਸੇ ਲੇਡੀ ਨੇ ਫਾਹਾ ਲੈ ਲਿਆ ਹੈਗਾ, ਜਾ ਕੇ ਦੇਖੋ। ਫਿਰ ਪਤਾ ਕੀਤਾ ਜਾ ਕੇ ਉਹਦਾ ਤੇ ਬਚ ਗਈ ਸੀ ਵੈਸੇ। ਫਾਹਾ ਲਿਆ ਸੀ ਅੰਦਰ ਪੱਖੇ ਨਾਲ ਲਮਕ ਕੇ ਬਚ ਗਈ। ਉਹਨਾਂ ਨੇ ਇਲਾਜ ਬੱਟੇ ਉਹਨਾਂ ਦੇ ਬੱਚੇ ਸੀਗੇ, ਲੈ ਕੇ ਗਏ ਉਹਨਾਂ ਨੂੰ ਹਸਪੀਟਲ। ਪਹਿਲਾਂ ਕਪੂਰਥਲੇ ਲੈ ਗਏ, ਫਿਰ ਅੰਮ੍ਰਿਤਸਰ ਲੈ ਗਏ, ਗੁਰੂ ਰਾਮਦਾਸ ਹਸਪੀਟਲ ਵੀ ਰਹੀ ਹੈਗੀ ਹੈ। ਲੇਕਿਨ ਉਹ ਕਾਫੀ ਦਿਨ ਨਾ ਉੱਥੇ ਦਾਖਲ ਰਹਿਣ ਤੋਂ ਬਾਅਦ ਕੱਲ੍ਹ ਉਹਦੀ 18 ਤਰੀਕ ਨੂੰ ਡੈਥ ਹੋ ਗਈ ਹੈ ਤੇ ਉਹਦੀ ਹੁਣ ਅਸੀਂ ਕਾਰਵਾਈ ਕਰਦੇ ਪਏ ਹੈਗੇ ਆ।
ਮਤਲਬ ਇਹਦੇ ਪਿੱਛੇ ਕਾਰਨ ਕੀ ਸੀਗੇ ਉਹਦੇ ਸੁਸਾਈਡ ਕਰਨ ਦੇ?
ਕਾਰਨ ਇਹਦਾ ਇੱਕ ਛੋਟਾ ਮੁੰਡਾ ਹੈਗਾ ਰਵੀ ਤੇ ਉਹਦੇ ਵਿਆਹ ਨੂੰ ਹੋਇਆ ਹੈਗਾ 4 ਕੁ ਮਹੀਨੇ ਹੀ ਤੇ ਨੂੰਹ ਉਹਦੀ ਹੈਗੀ ਕਾਜਲ, ਉਹਨਾਂ ਨਾਲ ਨਹੀਂ ਬਣਦੀ ਸੀ ਕੁਛ ਉਹਦੀ।
ਜੀ। ਜੀ। ਜੀ।
ਤੇ ਮਾਤਾ ਦੇ ਨਾਂ 'ਤੇ ਕੋਈ ਥੋੜ੍ਹੇ ਬਹੁਤੇ ਪੈਸੇ ਸੀਗੇ ਬਜ਼ੁਰਗ ਨੇ ਲਾਏ ਤੇ 45 ਸਾਲ ਏਜ ਹੈ ਤੇ ਦੁਬਾਰਾ ਸ਼ਾਦੀ ਕਰਕੇ ਇੱਥੇ ਆਏ ਸੀਗੇ ਤੇ ਉਹ ਪੈਸਿਆਂ ਦੇ ਲਾਲਚ ਵਿੱਚ ਜਿਹੜੇ ਨੂੰਹ ਤੇ ਮੁੰਡਾ ਇਹਨੂੰ ਤੰਗ ਕਰਦੇ ਸੀਗੇ, ਉਹ ਤੋਂ ਲੜਾਈ ਰਹਿੰਦੀ ਸੀਗੀ।
ਜੀ। ਜੀ।
ਉਹ ਪਰੇਸ਼ਾਨ ਹੋ ਕੇ ਫਿਰ ਉਹਨੂੰ ਪੱਖੇ ਨਾਲ ਫਾਹਾ ਲੈ ਲਿਆ।
ਤੇ ਕਿੰਨੇ ਲੋਕ ਜਿਹੜੇ ਇਸ ਨਾਮਜ਼ਦ ਕੀਤੇ ਜੀ?
ਦੋ ਕੀਤੇ ਹੈਗੇ ਜਿਹਨਾਂ ਤੋਂ ਤੰਗ ਸੀਗੀ ਉਹ, ਉਹਦਾ ਬੇਟਾ ਹੀ ਛੋਟਾ ਰਵੀ ਤੇ ਨੂੰਹ ਕਾਜਲ ਹੈਗੀ ਹੈ।
ਜੀ। ਤੇ।